ਆਹ ਜਿਹੜਾ Toll Plaza ਘੁੰਮਣ ਕੋਲੇ ਲੱਗਿਆ ਹੋਇਆ, ਇਹਨੂੰ ਢਾਈ ਜਾਂਦੇ ਆ, ਪੱਟ ਕੇ ਪਾਸੇ ਕਰਨਾ, ਕਿਉਂਕਿ ਇੱਥੇ ਇੰਸੀਡੈਂਟ ਹੁੰਦੇ ਆ ਬਾਹਲੇ। ਇਸ ਕਰਕੇ JCB ਲਾਈ ਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ। ਤੇ ਕੱਲ੍ਹ ਵੀ ਇੱਥੇ ਇੰਸੀਡੈਂਟ ਹੋਇਆ, 90 ਇੰਸੀਡੈਂਟ ਹੁੰਦੇ ਆ। ਘੁੰਮਣ ਕੋਲੇ ਜਿਹੜਾ Toll Plaza ਲੱਗਿਆ ਹੋਇਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ, ਨੂੰ ਸਾਈਡ ਤੇ ਕਰਨਾ ਪੱਟ ਕੇ, ਇੱਥੇ ਇੰਸੀਡੈਂਟ ਹੁੰਦੇ ਨੇ ਤੇ ਲੱਖੀ ਲੋਕਾਂ ਦੀ ਜਾਨ ਲੱਗੀ ਨੇ। ਇਸ ਕਰਕੇ ਇੱਥੇ ਮੋਰਚਾ ਲੱਗਿਆ ਹੋਇਆ ਪੱਕਾ। ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਜਿਹੜਾ ਘੁੰਮਣ ਕੋਲੇ Toll Plaza ਲੱਗਿਆ ਹੋਇਆ ਹੈ, ਉਹਨੂੰ ਪੱਟ ਕੇ ਸਾਈਡ ਤੇ ਕਰਨ ਦੀ ਖਾਤਰ ਵਿਉਂਤਬੰਦੀ ਬਣਾਈ ਸੀ, ਬੈਠੇ ਸੀ ਮੋਰਚਾ ਲਾ ਕੇ। ਤੇ ਕਿਉਂਕਿ ਇੱਥੇ ਇੰਸੀਡੈਂਟ ਬਹੁਤ ਹੁੰਦੇ ਨੇ ਤੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ, ਲੋਕਾਂ ਦੀਆਂ ਜਾਨਾਂ ਲੈ ਲਈਆਂ ਇਹ ਟੂਲ ਪਲਾਜ਼ੇ ਨੇ। ਪਰ ਅੱਜ ਅਸੀਂ ਇਹਨੂੰ ਢਾਉਣਾ ਸ਼ੁਰੂ ਕਰਤਾ ਸੀ, ਜਿਹਦੇ ਵਿੱਚ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਸੋਮਵਾਰ ਤਾਈਂ ਉਹਨਾਂ ਨੇ ਟਾਈਮ ਲੈ ਲਿਆ ਸਾਥੋਂ, ਸੋਮਵਾਰ ਨੂੰ ਤੁਹਾਡੀ ਮੀਟਿੰਗ ਕਰਾ ਦਾਂਗੇ, ਵੀ ਅਸੀਂ ਆਪ ਪਾਸੇ ਕਰਨ ਦੀ ਉਹਨਾਂ ਨੇ ਵਾਅਦਾ ਕੀਤਾ। ਪਰ ਜੇ ਉਹਨਾਂ ਤੋਂ ਨਾ ਹੋਇਆ, ਸੋਮਵਾਰ ਨੂੰ ਵੀ ਜੇ ਸਾਡੀ ਮੀਟਿੰਗ ਦੇ ਵਿੱਚ ਕੁਝ ਨਾ ਨਿਕਲਿਆ, ਤੇ ਅਸੀਂ ਆਉਣ ਵਾਲੇ ਗਾਂਹ ਵਾਲੇ ਦਿਨਾਂ ਦੇ ਵਿੱਚ ਇਹਨੂੰ ਪੱਟ ਕੇ ਸਾਈਡ ਤੇ ਕਰਾਂਗੇ। ਓਨਾ ਚਿਰ ਅਸੀਂ ਦਮ ਨਹੀਂ ਲਾਵਾਂਗੇ ਜਿੰਨਾ ਚਿਰ ਇਹਨੂੰ ਸਾਈਡ ਤੇ ਨਹੀਂ ਹੋਊਗਾ, ਕਿਉਂਕਿ ਲੋਕਾਂ ਦੀਆਂ ਇਹਨਾਂ ਨੇ ਜਾਨਾਂ ਲੈਤੀਆਂ। ਇਸ ਕਰਕੇ ਅਸੀਂ ਅੱਜ ਫੈਸਲਾ ਕੀਤਾ, ਜਿੰਨਾ ਕਿ ਸਾਥੋਂ ਢਾਹਿਆ ਗਿਆ ਢਾਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਅਸੀਂ ਇਹੋ ਜਿਹੀ ਮੀਟਿੰਗ ਹੁੰਦੀ ਆ ਪ੍ਰਸ਼ਾਸਨ ਨਾਲ, ਉਹਦਾ ਕੀ ਸਿੱਟਾ ਨਿਕਲਦਾ, ਤੇ ਨਹੀਂ ਫਿਰ ਇਹਨੂੰ ਪਾਸੇ ਕਰਾਂਗੇ ਢਾਹ ਕੇ, ਕਿਉਂਕਿ ਲੋਕਾਂ ਦੀਆਂ ਬਹੁਤ ਹੀ ਜਾਨਾਂ ਲੈਤੀਆਂ ਨੇ। ਆਹ ਜਿਹੜਾ Toll Plaza ਘੁੰਮਣ ਕੋਲੇ ਲੱਗਿਆ ਹੋਇਆ, ਇਹਨੂੰ ਢਾਈ ਜਾਂਦੇ ਆ, ਪੱਟ ਕੇ ਪਾਸੇ ਕਰਨਾ, ਕਿਉਂਕਿ ਇੱਥੇ ਇੰਸੀਡੈਂਟ ਹੁੰਦੇ ਆ ਬਾਹਲੇ। ਇਸ ਕਰਕੇ JCB ਲਾਈ ਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ। ਤੇ ਕੱਲ੍ਹ ਵੀ ਇੱਥੇ ਇੰਸੀਡੈਂਟ ਹੋਇਆ, 90 ਇੰਸੀਡੈਂਟ ਹੁੰਦੇ ਆ। ਘੁੰਮਣ ਕੋਲੇ ਜਿਹੜਾ Toll Plaza ਲੱਗਿਆ ਹੋਇਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ, ਨੂੰ ਸਾਈਡ ਤੇ ਕਰਨਾ ਪੱਟ ਕੇ, ਇੱਥੇ ਇੰਸੀਡੈਂਟ ਹੁੰਦੇ ਨੇ ਤੇ ਲੱਖੀ ਲੋਕਾਂ ਦੀ ਜਾਨ ਲੱਗੀ ਨੇ। ਇਸ ਕਰਕੇ ਇੱਥੇ ਮੋਰਚਾ ਲੱਗਿਆ ਹੋਇਆ ਪੱਕਾ। ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਜਿਹੜਾ ਘੁੰਮਣ ਕੋਲੇ Toll Plaza ਲੱਗਿਆ ਹੋਇਆ ਹੈ, ਉਹਨੂੰ ਪੱਟ ਕੇ ਸਾਈਡ ਤੇ ਕਰਨ ਦੀ ਖਾਤਰ ਵਿਉਂਤਬੰਦੀ ਬਣਾਈ ਸੀ, ਬੈਠੇ ਸੀ ਮੋਰਚਾ ਲਾ ਕੇ। ਤੇ ਕਿਉਂਕਿ ਇੱਥੇ ਇੰਸੀਡੈਂਟ ਬਹੁਤ ਹੁੰਦੇ ਨੇ ਤੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ, ਲੋਕਾਂ ਦੀਆਂ ਜਾਨਾਂ ਲੈ ਲਈਆਂ ਇਹ ਟੂਲ ਪਲਾਜ਼ੇ ਨੇ। ਪਰ ਅੱਜ ਅਸੀਂ ਇਹਨੂੰ ਢਾਉਣਾ ਸ਼ੁਰੂ ਕਰਤਾ ਸੀ, ਜਿਹਦੇ ਵਿੱਚ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਸੋਮਵਾਰ ਤਾਈਂ ਉਹਨਾਂ ਨੇ ਟਾਈਮ ਲੈ ਲਿਆ ਸਾਥੋਂ, ਸੋਮਵਾਰ ਨੂੰ ਤੁਹਾਡੀ ਮੀਟਿੰਗ ਕਰਾ ਦਾਂਗੇ ਵੀ ਅਸੀਂ ਆਪ ਪਾਸੇ ਕਰਨ ਦੀ ਉਹਨਾਂ ਨੇ ਵਾਅਦਾ ਕੀਤਾ। ਪਰ ਜੇ ਉਹਨਾਂ ਤੋਂ ਨਾ ਹੋਇਆ, ਸੋਮਵਾਰ ਨੂੰ ਵੀ ਜੇ ਸਾਡੀ ਮੀਟਿੰਗ ਦੇ ਵਿੱਚ ਕੁਝ ਨਾ ਨਿਕਲਿਆ, ਤੇ ਅਸੀਂ ਆਉਣ ਵਾਲੇ ਗਾਂਹ ਵਾਲੇ ਦਿਨਾਂ ਦੇ ਵਿੱਚ ਇਹਨੂੰ ਪੱਟ ਕੇ ਸਾਈਡ ਤੇ ਕਰਾਂਗੇ। ਓਨਾ ਚਿਰ ਅਸੀਂ ਦਮ ਨਹੀਂ ਲਾਵਾਂਗੇ ਜਿੰਨਾ ਚਿਰ ਇਹਨੂੰ ਸਾਈਡ ਤੇ ਨਹੀਂ ਹੋਊਗਾ, ਕਿਉਂਕਿ ਲੋਕਾਂ ਦੀਆਂ ਇਹਨਾਂ ਨੇ ਜਾਨਾਂ ਲੈਤੀਆਂ। ਇਸ ਕਰਕੇ ਅਸੀਂ ਅੱਜ ਫੈਸਲਾ ਕੀਤਾ, ਜਿੰਨਾ ਕਿ ਸਾਥੋਂ ਢਾਹਿਆ ਗਿਆ ਢਾਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਅਸੀਂ ਇਹੋ ਜਿਹੀ ਮੀਟਿੰਗ ਹੁੰਦੀ ਆ ਪ੍ਰਸ਼ਾਸਨ ਨਾਲ, ਉਹਦਾ ਕੀ ਸਿੱਟਾ ਨਿਕਲਦਾ, ਤੇ ਨਹੀਂ ਫਿਰ ਇਹਨੂੰ ਪਾਸੇ ਕਰਾਂਗੇ ਢਾਹ ਕੇ, ਕਿਉਂਕਿ ਲੋਕਾਂ ਦੀਆਂ ਬਹੁਤ ਹੀ ਜਾਨਾਂ ਲੈਤੀਆਂ ਨੇ।